ਤੇ ਅਸੀਂ ਸੋਚਿਆ ਵੀ ਚਲੋ ਲੰਗਰ ਤੇ ਹਰ ਕੋਈ ਲਾਉਣ ਡਿਆ ਤੇ ਅਸੀਂ ਆਪਣਾ ਮਤਲਬ ਕਿ ਆਪਣੀ ਫਾਊਂਡੇਸ਼ਨ ਵੱਲੋਂ ਆਪਣਾ ਰਾਸ਼ਨ ਜਿਹੜਾ ਵਾ 50 ਪਰਿਵਾਰਾਂ ਨੂੰ ਵੰਡਿਆ ਗਿਆ ਜੀ ਲੋੜਵੰਦਾਂ ਨੂੰ।
ਜੇ ਰਸਤ ਵੰਡੀ ਆ, ਰਸਤ ਦੇ ਵਿੱਚ ਇੱਕ ਆਟਾ ਸੀ, ਦਾਲਾਂ ਸੀ, ਨਾਲ ਚੌਲ, ਖੰਡ, ਤੇਲ, ਜੋ ਰਸੋਈ ਵਿੱਚ ਸਮਾਨ ਵਰਤਣ ਵਾਲਾ ਉਹ ਸਭ ਸੀ। ਲੰਗਰ ਵੀ ਚਲੋ ਲੱਗਣੇ, ਲੰਗਰ ਵੀ ਲੱਗਣੇ ਚਾਹੀਦੇ ਆ, ਪਰ ਇਹ ਵੀ ਜਿਹੜੇ ਉਪਰਾਲੇ ਜਿਹੜੇ ਮਾਤੜ ਸਾਥੀ ਪਰਿਵਾਰ ਆ, ਗਰੀਬ ਪਰਿਵਾਰ ਆ, ਉਹਨਾਂ ਨੂੰ ਇਹ ਵੀ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਆ। ਕਿਸੇ ਵੀ ਵਰਗ ਨੂੰ ਨਹੀਂ ਵੇਖਿਆ, ਭਾਵੇਂ ਕੋਈ ਮਤਲਬ ਕਿ ਜਨਰਲ ਆ, ਭਾਵੇਂ ਕੋਈ BC ਆ, ਭਾਵੇਂ ਕੋਈ SC ਆ, ਜਿਹੜਾ ਜਿਹੜਾ ਗਰੀਬ ਪਰਿਵਾਰ ਆ, ਅਸੀਂ ਗਰੀਬ ਪਰਿਵਾਰ ਦਾ ਸੋਚ ਕੇ ਕਿਸੇ ਵਰਗ ਦਾ ਨਹੀਂ, ਮਤਲਬ ਕਿ ਕੋਈ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ Baba Deep Singh Ji ਦੇ ਜਨਮ ਦਿਹਾੜੇ ਨੂੰ ਲੈ ਕੇ ਜਿੱਥੇ ਕਿ ਵੱਡੇ ਪੱਧਰ ਤੇ ਗੁਰਸਿੱਖ ਸੰਗਤ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚ ਰਹੀ ਹੈ, ਵੱਡੇ ਪੱਧਰ ਤੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੀ ਹੈ, ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੰਗਰ ਨੇ ਗੁਰੂ ਘਰ ਦੇ ਬਾਹਰ ਜਿਹੜੇ ਆ ਸੰਗਤਾਂ ਵੱਲੋਂ ਲਗਾਏ ਗਏ ਨੇ। ਲੇਕਿਨ ਉੱਥੇ ਹੀ ਕੁਝ ਨੌਜਵਾਨਾਂ ਵੱਲੋਂ ਜਿਹੜਾ ਨੇਕ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਕਿ ਲੋੜਵੰਦਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਜਿਹੜਾ ਅੱਜ ਦੇ ਦਿਨ ਜਿਹੜਾ ਇੱਥੇ ਭੇਟ ਕੀਤਾ ਜਾ ਰਿਹਾ, ਜਿਹੜੇ ਵੀ ਲੋੜਵੰਦ ਹੈਗੇ ਨੇ ਉਹਨਾਂ ਨੂੰ। ਤਾਂ ਸਾਡੇ ਨਾਲ ਇੱਥੋਂ ਦੇ ਜੋ ਵਸਨੀਕ ਨੇ ਜਾਂ ਫਿਰ ਇਸ ਫਾਊਂਡੇਸ਼ਨ ਦੇ ਜੋ ਨਾਲ ਚੇਅਰਮੈਨ ਹੈਗੇ ਨੇ, ਉਹ ਵੀ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਕਿੱਦਾਂ, ਕਿਉਂਕਿ ਅੱਜ ਵੱਡੇ ਪੱਧਰ ਤੇ ਸੰਗਤ ਗੁਰੂ ਘਰ ਵਿਖੇ ਪਹੁੰਚ ਰਹੀ ਆ, ਤਾਂ ਤੁਹਾਨੂੰ ਕਿੱਦਾਂ ਲੱਗਾ ਕਿ ਇਹ ਰਾਸ਼ਨ ਜਿਹੜਾ ਇਹ ਵੰਡਣਾ ਚਾਹੀਦਾ, ਨਾ ਕਿ ਲੰਗਰ ਲਗਾਉਣ?
ਹਾਂਜੀ, ਇਹ ਸਾਡੀ ਫਾਊਂਡੇਸ਼ਨ ਹੈ ਜੀ, ਚੌਹਾਨ ਫਾਊਂਡੇਸ਼ਨ, ਵੈਲਫੇਅਰ ਫਾਊਂਡੇਸ਼ਨ ਸੁਲਤਾਨਵਿੰਡ, ਤੇ ਅਸੀਂ ਮਿਲ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹਾਂ। ਤੇ ਅਸੀਂ ਸੋਚਿਆ ਵੀ ਚਲੋ ਲੰਗਰ ਤੇ ਹਰ ਕੋਈ ਲਾਉਣ ਡਿਆ ਤੇ ਅਸੀਂ ਆਪਣਾ ਮਤਲਬ ਕਿ ਆਪਣੀ ਫਾਊਂਡੇਸ਼ਨ ਵੱਲੋਂ ਆਪਣਾ ਰਾਸ਼ਨ ਜਿਹੜਾ ਵਾ 50 ਪਰਿਵਾਰਾਂ ਨੂੰ ਵੰਡਿਆ ਗਿਆ ਜੀ ਲੋੜਵੰਦਾਂ ਨੂੰ।
50 ਪਰਿਵਾਰਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਵੰਡਿਆ ਗਿਆ?
ਹਾਂਜੀ।
ਤਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਨੌਜਵਾਨ ਪੀੜ੍ਹੀ ਨੂੰ ਅਕਸਰ ਨਿਸ਼ਾਨੇ ਤੇ ਸਾਧਿਆ ਜਾਂਦਾ ਕਿ ਨੌਜਵਾਨ ਜਿਹੜੇ ਨੇ ਉਹ ਜ਼ਿਆਦਾਤਰ ਨਸ਼ਿਆਂ ਦੇ ਵਿੱਚ ਵੜੇ ਹੋਏ ਨੇ ਜਾਂ ਫਿਰ ਨਸ਼ਿਆਂ ਨੂੰ ਲੈ ਕੇ ਕਾਫੀ ਜ਼ਿਆਦਾ ਆਖਿਆ ਜਾਂਦਾ। ਲੇਕਿਨ ਅੱਜ ਜਿੱਥੇ ਕਿ ਵੱਡੇ ਪੱਧਰ ਤੇ ਸੰਗਤ ਸ਼ਹੀਦਾਂ ਸਾਹਿਬ ਆ ਕੇ ਨਤਮਸਤਕ ਹੋ ਰਹੀ ਆ, ਉੱਥੇ ਤੁਹਾਨੂੰ ਕਿਵੇਂ ਲੱਗਾ ਕਿ ਇਦਾਂ ਤਾਂ ਨਿਵੇਕਲੇ ਪ੍ਰਯਾਸ ਜਿਹੜੇ ਆ ਕਰਨੇ ਚਾਹੀਦੇ?
ਹਾਂਜੀ, ਬਿਲਕੁਲ ਕਰਨੇ ਚਾਹੀਦੇ ਆ ਜੀ।
ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਖਾਸ ਤੌਰ ਤੇ ਤੁਸੀਂ ਵੰਡੀਆਂ ਨੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ Baba Deep Singh Ji ਦਾ ਜੋ ਜਨਮ ਦਿਹਾੜਾ, ਦੇਖੋ ਇਸ ਤੇ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਲੰਗਰ ਲਾਉਂਦੀ ਆ, ਪਰ ਸਾਡੇ ਜਿਹੜੀ ਇਹ ਨੌਜਵਾਨ ਆ, ਚੌਹਾਨ ਵੈਲਫੇਅਰ ਸੁਸਾਇਟੀ ਜਿਹੜੀ, ਇਹਨਾਂ ਨੇ ਇੱਕ ਵਿਚਾਰ ਵਟਾਂਦਰਾ ਕੀਤਾ ਕਿ ਆਪਾਂ ਐਤਕੀ ਜਿਹੜਾ ਲੰਗਰ ਨਾ ਲਾਈਏ ਤੇ ਆਪਾਂ ਨਾ ਜਿਹੜੇ ਗਰੀਬ ਪਰਿਵਾਰ ਆ ਜਾਂ ਕੋਈ ਵਿਧਵਾ ਲੇਡੀਜ਼ ਆ, ਉਹਨਾਂ ਨੂੰ ਆਪਾਂ ਜੋ ਸਰਦਾ ਬਣਦਾ ਉਹ ਆਪਾਂ ਰਸਤ ਦਈਏ। ਤੇ ਇਹ ਅੱਜ ਜਿਹੜਾ ਅਸੀਂ 50 ਪਰਿਵਾਰਾਂ ਨੂੰ ਅੱਜ ਰਸਤ ਵੰਡੀ ਆ। ਰਸਤ ਦੇ ਵਿੱਚ ਇੱਕ ਆਟਾ ਸੀ, ਦਾਲਾਂ ਸੀ, ਨਾਲ ਚੌਲ, ਖੰਡ, ਤੇਲ, ਜੋ ਰਸੋਈ ਵਿੱਚ ਸਮਾਨ ਵਰਤਣ ਵਾਲਾ ਉਹ ਸਭ ਸੀ।
ਕਿੰਨੀ ਕੁ ਲੋੜ ਸੀਗੀ ਇਹੋ ਜਿਹੇ ਉਪਰਾਲੇ ਕਰਨ ਦੀ?
ਇਹ ਵੇਖੋ ਜੀ, ਇਹ ਚਾਹੀਦਾ ਵਾ ਲੰਗਰ ਵੀ, ਚਲੋ ਲੱਗਣੇ ਲੰਗਰ ਵੀ ਲੱਗਣੇ ਚਾਹੀਦੇ ਆ, ਪਰ ਇਹ ਵੀ ਜਿਹੜੇ ਉਪਰਾਲੇ ਜਿਹੜੇ ਮਾਤੜ ਸਾਥੀ ਪਰਿਵਾਰ ਆ, ਗਰੀਬ ਪਰਿਵਾਰ ਆ, ਉਹਨਾਂ ਨੂੰ ਇਹ ਵੀ ਚੀਜ਼ਾਂ ਜਿਹੜੀਆਂ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਜਿਹੜੀ ਮਹਿੰਗਾਈ ਦੇ ਇਹ ਦੌਰ ਦੇ ਵਿੱਚ ਬਹੁਤ ਘਰ ਚਲਾਉਣਾ ਬੜਾ ਔਖਾ, ਤੇ ਜਿਹੜੀਆਂ ਵਿਧਵਾ ਜਨਾਨੀਆਂ ਉਹਨਾਂ ਵਾਸਤੇ ਬੜਾ ਮਤਲਬ ਕਿ ਕਠਿਨ ਆ ਕੰਮ ਜਿਹੜੀ ਆਪਣੇ ਰਸੋਈ ਦਾ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਪਾਲਣਾ। ਇਸ ਕਰਕੇ ਜਿਹੜਾ ਅੱਜ ਇਹ ਸਾਰੇ ਜਿੰਨੇ ਵੀ ਸਾਡੀ ਚੌਹਾਨ ਵੈਲਫੇਅਰ ਸੁਸਾਇਟੀ ਦੇ ਜਿਹੜੇ ਮੈਂਬਰ ਆ, ਇਹਨਾਂ ਸਾਰਿਆਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ ਤੇ ਪਿੰਡ ਸੁਲਤਾਨਵਿੰਡ ਆਦਰਸ਼ ਮਾਡਲ ਸਕੂਲ ਦੇ ਵਿੱਚ ਇਹ ਜਿਹੜਾ ਆਪਾਂ ਅੱਜ ਕੀਤਾ ਉਪਰਾਲਾ ਕੀਤਾ ਹੈ।
ਕਿਸ ਵਰਗ ਨੂੰ ਜਿਹੜਾ ਖਾਸ ਤੌਰ ਤੇ ਜਿਹੜੇ ਇੱਕ ਇੱਕ ਮਹੀਨੇ ਦਾ ਜਿਹੜਾ ਰਾਸ਼ਨ ਦਿੱਤਾ ਗਿਆ?
ਨਹੀਂ, ਆਪਾਂ ਇਸ ਵਿੱਚ ਕਿਸੇ ਵੀ ਵਰਗ ਨੂੰ ਨਹੀਂ ਵੇਖਿਆ, ਭਾਵੇਂ ਕੋਈ ਮਤਲਬ ਕਿ ਜਨਰਲ ਆ, ਭਾਵੇਂ ਕੋਈ BC ਆ, ਭਾਵੇਂ ਕੋਈ SC ਆ, ਜਿਹੜਾ ਜਿਹੜਾ ਗਰੀਬ ਪਰਿਵਾਰ ਆ, ਅਸੀਂ ਗਰੀਬ ਪਰਿਵਾਰ ਦਾ ਸੋਚ ਕੇ ਕਿਸੇ ਵਰਗ ਦਾ ਨਹੀਂ, ਮਤਲਬ ਕਿ ਕੋਈ ਇੱਕ ਇਹੋ ਜਿਹਾ ਨਹੀਂ ਕੋਈ ਕੰਮ ਕੀਤਾ ਅਸੀਂ, ਸਿਰਫ ਜਿਹੜੇ ਗਰੀਬ ਪਰਿਵਾਰ ਉਹਨਾਂ ਨੂੰ ਦਿੱਤਾ।
ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਕਿ ਇਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਅੱਜ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਜੋ ਹੈ ਉਹ Baba Deep Singh Ji ਦੇ ਜਨਮ ਦਿਹਾੜੇ ਮੌਕੇ ਜਿਹੜਾ ਇੱਥੇ ਇਹਨਾਂ ਵੱਲੋਂ ਜੋ ਉਹਨਾਂ ਲੋਕਾਂ ਨੂੰ ਭੇਟ ਕੀਤਾ ਗਿਆ ਜਿਨ੍ਹਾਂ ਵੱਲੋਂ ਕਿ ਘਰ ਚਲਾਉਣਾ ਜਿਹੜਾ ਕਾਫੀ ਮੁਸ਼ਕਲ ਸੀਗਾ। ਕਹਿ ਸਕਦੇ ਹਾਂ ਕਿ ਮਾੜੇ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਉਹ ਦੇਣ ਦੀ ਜਿਹੜੀ ਇੱਥੇ ਇੱਕ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਲਿਖੀ ਗਈ ਆ। ਤਾਂ ਇਸੇ ਤਰ੍ਹਾਂ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਨਾਲ ਹਰ ਪਿੰਡ ਪੱਧਰ ਦੇ ਉੱਤੇ ਅੱਜ Baba Deep Singh Ji ਦੇ ਜਨਮ ਦਿਹਾੜੇ ਨੂੰ ਲੈ ਕੇ ਹਰ ਕੋਈ ਜਿਹੜਾ ਆਪਣੇ ਤਰੀਕੇ ਨਾਲ ਸੇਵਾ ਕਰਦਾ ਦਿਖਾਈ ਦੇ ਰਿਹਾ। ਤੇ ਇਸੇ ਤਰ੍ਹਾਂ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ਮਣ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।